ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਵਿੰਦਰ ਸਿੰਘ ਬਰਾੜ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਝੋਨੇ ਦੀ ਜਿਹੜੀ ਸਿੱਧੀ ਬਿਜਾਈ ਆ, ਪਨੀਰੀ ਦੀ ਬਿਜਾਈ, ਕਿਉਂਕਿ ਜਿਹੜਾ ਹੈਗਾ ਫਿਰ ਪਨੀਰੀ ਆਪਾਂ ਪੁੱਟ ਕੇ ਖੇਤ 'ਚ ਲਾਉਂਦੇ, ਕੱਦੂ ਵਿਧੀ ਰਾਹੀਂ ਜਿਹੜਾ ਝੋਨਾ ਲਾਉਣਾ, ਉਹਦੀਆਂ ਤਿਆਰੀਆਂ ਕਿਸਾਨ ਵੀਰ ਕਰ ਰਹੇ ਆ। ਸਿੱਧੀ ਬਿਜਾਈ ਆ ਜਿਹੜੀ ਉਹ 20 ਮਈ ਤੋਂ ਸ਼ੁਰੂ ਹੋਣ ਜਾ ਰਹੀ ਹੈ ਅਤੇ ਝੋਨੇ ਦੀ ਲਵਾਈ ਵਾਸਤੇ ਵੱਖ ਵੱਖ ਕਿਸਮਾਂ ਦੀਆਂ ਪਨੀਰੀਆਂ ਕਿਸਾਨ ਵੀਰ ਬੀਜ ਰਹੇ ਆ ਜਾਂ ਕੁਝ ਕੁ ਜਿਹੜੇ ਹੈਗੇ ਬੀਜ ਚੁੱਕੇ ਆ। ਤਾਂ ਪਨੀਰੀ ਨੂੰ ਖਾਸ ਤੌਰ 'ਤੇ ਜਿਹਦੇ ਵਿੱਚ PR 126 ਹੈ ਜਾਂ ਬਾਸਮਤੀ ਦੀਆਂ ਕਿਸਮਾਂ, 20 ਤੋਂ 25 ਦਿਨ ਦੇ ਵਿੱਚ ਪਨੀਰੀ ਤਿਆਰ ਕਰਨ ਬਾਰੇ, ਕਿਉਂਕਿ ਦਰਮਿਆਨੇ ਸਮੇਂ ਵਾਲੀਆਂ ਕਿਸਮਾਂ ਉਹ 30 35 ਦਿਨ ਤੱਕ ਵੀ ਲਾ ਸਕਦੇ ਆ, ਲਾ ਆਪਾਂ ਇਹ ਵੀ ਸਕਦੇ ਹਾਂ 28 30 ਦਿਨ ਤੱਕ, ਪਰ ਆਪਾਂ 25 ਦਿਨ ਦੀ ਜੇ ਪਨੀਰੀ ਲਾਵਾਂਗੇ, ਉਦੋਂ ਛੋਟੀ 2 ਦਿਨ ਲਾਵਾਂਗੇ ਤਾਂ ਉਹਦੇ ਨਾਲ ਆਪਾਂ ਨੂੰ ਫਾਇਦਾ ਹੋਵੇਗਾ। ਇਹਦੇ ਬਾਰੇ ਮੈਂ ਕਾਫੀ ਵੀਡੀਓ ਦੇ ਵਿੱਚ ਜ਼ਿਕਰ, ਪਹਿਲਾਂ ਵੀਡੀਓ ਜਿਹੜੀਆਂ ਪਾਈਆਂ ਉਹਨਾਂ 'ਚ ਜ਼ਿਕਰ ਕਰ ਚੁੱਕਿਆ। ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ, ਇੱਕ ਤਾਂ ਇਹਨਾਂ 'ਚ ਕੁਦਰਤੀ ਇਹ ਜਿਹੜਾ ਜੈਨੇਟਿਕਲੀ ਹੁੰਦਾ ਕਿ ਇਹਨਾਂ ਦੀ ਗਰੋਥ ਜਲਦੀ ਹੁੰਦੀ ਹੈ, ਪਨੀਰੀ ਆ ਜਿਹੜੀ ਬਹੁਤ ਤੇਜ਼ੀ ਨਾਲ ਵਾਧਾ ਕਰਦੀ ਹੈ। ਜਿਹੜੀਆਂ ਵੱਧ ਸਮੇਂ ਵਾਲੀਆਂ ਕਿਸਮਾਂ, ਉਹਨਾਂ ਦੀ ਪਨੀਰੀ ਆ ਉਹ ਸਲੋਅ ਗਰੋਥ ਕਰਦੀ ਹੈ। ਵੱਧ ਸਮੇਂ ਵਾਲੀਆਂ ਕਿਸਮਾਂ ਹੁਣ ਪੂਸਾ 44, ਡੋਗਰ ਪੂਸਾ, ਪੀਲੀ ਪੂਸਾ ਨੂੰ ਕਿਸਾਨ ਵੀਰ ਬਹੁਤ ਜ਼ਿਆਦਾ ਛੱਡ ਚੁੱਕੇ ਆ ਅਤੇ ਦਰਮਿਆਨੇ ਜਾਂ ਘੱਟ ਸਮੇਂ ਵਾਲੀਆਂ ਕਿਸਮਾਂ ਹੀ ਚੱਲ ਰਹੀਆਂ ਨੇ। ਅਤੇ 20 25 ਦਿਨ 'ਚ ਪਨੀਰੀ ਵਾਸਤੇ ਸਭ ਤੋਂ ਪਹਿਲਾਂ ਮੈਂ, ਕਿਉਂਕਿ ਡਿਟੇਲ ਦੇ ਵਿੱਚ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ, ਹੁਣ ਮੈਂ ਮੌਕੇ 'ਤੇ ਤਾਂ ਪਾ ਰਿਹਾ ਕਿ ਜਿਹੜੀਆਂ ਖਾਦਾਂ ਪਾਉਣੀਆਂ ਨੇ ਆਪਾਂ ਉਹਦੇ ਬਾਰੇ ਤੁਹਾਨੂੰ ਪਤਾ ਲੱਗ ਜਾਵੇ, ਜਿਹੜੀ ਬਾਅਦ 'ਚੋਂ ਖੜ੍ਹੀ ਪਨੀਰੀ 'ਚ ਖਾਦ ਪਾਉਣੀ ਹੈ। ਪਨੀਰੀ ਦੀ ਤਿਆਰੀ ਆਪਾਂ 20 25 ਦਿਨ ਮਹੀਨਾ ਪਹਿਲਾਂ ਕਰਦੇ ਹਾਂ ਖੇਤ ਦੀ ਤਿਆਰੀ। ਉਹਦੇ ਵਿੱਚ 3-4 ਟਰਾਲੀਆਂ ਪ੍ਰਤੀ ਏਕੜ ਦੇ ਹਿਸਾਬ ਨਾਲ ਰੂੜੀ ਪਾਉਂਦੇ ਹਾਂ, ਗਲੀ ਸੜੀ ਸੁੱਕੀ ਹੋਈ ਰੂੜੀ। ਫਿਰ ਉਹਨੂੰ ਆਪਾਂ ਮਿਕਸ ਕਰਕੇ ਅਤੇ ਪਾਣੀ ਲਾਉਂਦੇ ਹਾਂ, ਇੱਕ ਦੋ ਰੌਣੀਆਂ ਕਰਦੇ ਹਾਂ, ਕਿਉਂਕਿ ਰਕਬਾ ਥੋੜ੍ਹਾ ਹੁੰਦਾ, ਦੋ ਤਿੰਨ ਵਾਰ ਰੌਣੀ ਕਰ ਸਕਦੇ ਹਾਂ ਤਾਂ ਕਿ ਉਹਦੇ ਵਿੱਚ ਘਾਹ ਹੈ ਜਾਂ ਹੋਰ ਕਿਸਮਾਂ ਦੇ ਬੀਜ ਜਾਂ ਕੋਈ ਨਦੀਨਾਂ ਦੇ ਬੀਜ ਉੱਗੇ ਆਉਣ 'ਤੇ ਆਪਾਂ ਉਹਨਾਂ ਨੂੰ ਖਤਮ ਕਰ ਦਈਏ। ਫਿਰ ਆਪਾਂ ਪਨੀਰੀ ਬੀਜਣ ਤੋਂ 10 ਕੁ ਦਿਨ, 12 ਦਿਨ ਪਹਿਲਾਂ ਜਿਹੜੀ ਸਰ੍ਹੋਂ ਦੀ ਖਲ ਪਾਉਣੀ ਤਾਂ ਕਿ ਨਿਮਾਟੋਡ ਦੀ ਸਮੱਸਿਆ ਨਾ ਆਵੇ ਅਤੇ ਜਿਹੜੇ ਉਹਦੇ ਵਾਲੇ ਤੱਤ ਵੀ ਜਿਹੜੇ ਹੈਗੇ ਖਲ ਵਾਲੇ ਉਹ ਪਨੀਰੀ ਨੂੰ ਮਿਲਣ। ਖਾਸ ਤੌਰ 'ਤੇ ਨਿਮਾਟੋਡ ਵਾਸਤੇ ਆਪਾਂ ਪਾਉਂਦੇ ਹਾਂ 1 ਕਿੱਲੋ ਪ੍ਰਤੀ ਮਰਲੇ ਦੇ ਹਿਸਾਬ ਨਾਲ ਸਰ੍ਹੋਂ ਦੀ ਖਲ। ਉਦੋਂ ਬਾਅਦ ਫਿਰ ਆਪਾਂ ਜਿਹੜੀਆਂ ਬਿਜਾਈ ਸਮੇਂ ਖਾਦਾਂ ਨੇ, ਕਿਉਂਕਿ ਜਿਹੜੇ ਕਿਸਾਨ ਵੀਰਾਂ ਨੇ ਬੀਜਣੀ ਆ ਪਨੀਰੀ ਅਜੇ, ਜਾਂ ਬਾਸਮਤੀ ਦੀ ਪਨੀਰੀ ਦੇ ਵਿੱਚ ਵੀ ਆਪਾਂ ਇਹੀ ਖਾਦਾਂ ਦੀ ਵਰਤੋਂ ਕਰਨੀ ਆ। ਬਾਸਮਤੀ ਜਦੋਂ ਪੁੱਟ ਕੇ ਖੇਤ 'ਚ ਪਨੀਰੀ ਜਿਹੜੀ ਲਾਤੀ ਆ, ਉਦੋਂ ਬਾਅਦ ਉਹ 'ਚ ਖਾਦਾਂ ਅਤੇ ਝੋਨੇ ਦਾ ਫਰਕ ਹੈਗਾ। ਤਾਂ ਬਿਜਾਈ ਟਾਈਮ ਜਿਹੜੀ ਆਪਾਂ, ਕਿਉਂਕਿ ਕਿਸਾਨ ਵੀਰ ਡਾਇਆ 'ਤੇ ਜ਼ੋਰ ਦਿੰਦੇ ਆ, DAP ਨਹੀਂ ਪਾਉਣੀ ਹੈਗੀ, ਆਪਾਂ ਪਾਉਣੀ ਆ ਯੂਰੀਆ, ਸੁਪਰ, ਜ਼ਿੰਕ ਜਾਂ ਜ਼ਰੂਰਤ ਅਨੁਸਾਰ ਪੋਟਾਸ਼, ਇਹ ਖਾਦਾਂ ਪਾਉਣੀਆਂ ਨੇ। ਆਮ ਤੌਰ 'ਤੇ ਕਿਸਾਨ ਵੀਰ ਇਕੱਲੀ ਡਾਇਆ ਪਾਉਂਦੇ ਜਾਂ ਨਹੀਂ ਪਾਉਂਦੇ ਅਤੇ ਪਨੀਰੀ ਦੀ ਬਿਜਾਈ ਕਰ ਦਿੰਦੇ ਆ। ਕਈ ਕਿਸਾਨ ਵੀਰ ਆ ਜਿਹੜੇ ਉਹ ਪਨੀਰੀ ਵਾਲੀ ਜਗ੍ਹਾ ਦੇ ਉੱਤੇ ਕੱਦੂ ਵੀ ਨਹੀਂ ਕਰਦੇ ਹੈਗੇ ਚੰਗੀ ਤਰ੍ਹਾਂ, ਤਾਂ ਉਹਦੇ ਨਾਲ ਜਿਹੜਾ ਹੈਗਾ ਪਨੀਰੀ ਦੇ ਜਰਮੀਨੇਸ਼ਨ ਗਰੋਥ ਦੇ ਵਿੱਚ ਫਰਕ ਕਾਫੀ ਰਹਿੰਦਾ, ਜੜ੍ਹਾਂ ਦੀ ਡਿਵੈਲਪਮੈਂਟ ਦੇ ਵਿੱਚ ਫਰਕ ਕਾਫੀ ਰਹਿੰਦਾ।
ਤਾਂ ਇੱਕ ਮਰਲੇ ਮਗਰ 150 ਤੋਂ 200 ਗ੍ਰਾਮ ਯੂਰੀਆ, 400 ਗ੍ਰਾਮ ਜਿਹੜੀ ਸੁਪਰ ਆ, ਇਹ ਮਰਲੇ ਮਗਰ ਤੁਹਾਨੂੰ ਦੱਸ ਰਿਹਾ, ਇੱਕ ਮਰਲਾ ਮਤਲਬ 25 ਸਕੁਏਅਰ ਮੀਟਰ ਦਾ ਹੁੰਦਾ। ਅਤੇ 150 ਤੋਂ 200 ਗ੍ਰਾਮ ਯੂਰੀਆ, 400 ਗ੍ਰਾਮ ਸੁਪਰ, 200 ਤੋਂ 250 ਗ੍ਰਾਮ ਜਿਹੜੀ ਜ਼ਿੰਕ 21% ਜਾਂ 150 ਗ੍ਰਾਮ 160 ਗ੍ਰਾਮ ਤੱਕ ਜਿਹੜੀ 33% ਵਾਲੀ ਜ਼ਿੰਕ। ਸੁਪਰ ਅਤੇ ਜ਼ਿੰਕ, ਕਿਉਂਕਿ ਫਾਸਫੋਰਸ ਵਾਲੀ ਖਾਦ ਅਤੇ ਜ਼ਿੰਕ ਆਪਾਂ ਮਿਕਸ ਕਰਕੇ ਨਹੀਂ ਪਾਉਣੀ। ਸੁਪਰ ਦਾ ਪਹਿਲਾਂ ਛਿੱਟਾ ਦਿਓ, ਯੂਰੀਆ ਦਾ ਪਹਿਲਾਂ ਛਿੱਟਾ ਦਿਓ ਅਤੇ ਜਿਹੜੀ ਹੈਗੀ ਪੋਟਾਸ਼ ਦਾ ਪਹਿਲਾਂ ਛਿੱਟਾ ਦਿਓ, ਉਹਨੂੰ ਮਿਕਸ ਕਰਕੇ ਉਸ ਤੋਂ ਬਾਅਦ ਤੁਸੀਂ ਜ਼ਿੰਕ ਦਾ ਛਿੱਟਾ ਦੇ ਸਕਦੇ ਆ। ਫਿਰ ਆਪਾਂ ਜਿਹੜੀ ਹੈਗੀ ਹੈ ਪਨੀਰੀ ਪੁੰਗਾਰ ਕੇ ਬੀਜਣੀ, ਇਹਦੇ ਬਾਰੇ ਵੀ ਮੈਂ ਪਹਿਲਾਂ ਦੱਸ ਚੁੱਕਿਆ। ਫਿਰ ਜਿਹੜੀ ਹੈਗੀ ਹੈ ਪਨੀਰੀ ਨੂੰ 12-14 ਦਿਨ 'ਤੇ ਜਾ ਕੇ ਆਪਾਂ ਜਿਹੜੀ ਹੈਗੀ ਹੈ ਫਿਰ ਜਿਹੜੀ ਯੂਰੀਆ ਉਹ ਪ੍ਰਤੀ ਮਰਲਾ 150 ਤੋਂ 200 ਗ੍ਰਾਮ, ਇਹ ਜਿਹੜੀ ਹੈਗੀ 26 ਕਿੱਲੋ ਯੂਰੀਆ ਪ੍ਰਤੀ ਏਕੜ ਦੇ ਹਿਸਾਬ ਨਾਲ ਬਣਦੀ ਹੈ ਜੇ ਆਪਾਂ ਏਕੜ ਦੀ ਲਾਈਏ ਤਾਂ। ਅਤੇ ਮੈਂ ਤੁਹਾਨੂੰ ਮਰਲਿਆਂ ਦੀਆਂ ਦੱਸ ਰਿਹਾ, 150 ਤੋਂ 200 ਗ੍ਰਾਮ ਯੂਰੀਆ ਫਿਰ ਆਪਾਂ ਜਿਹੜੀ ਹੈਗੀ ਆ ਪਾ ਦੇਣੀ ਆ। ਜ਼ਿੰਕ ਜੇ ਬਿਜਾਈ ਟਾਈਮ ਕਿਸਾਨ ਵੀਰਾਂ ਨੇ ਨਹੀਂ ਪਾਈ ਜਾਂ ਪੋਟਾਸ਼ ਨਹੀਂ ਪਾਈ, ਬੀਜ ਚੁੱਕੇ ਆ, 5-7 ਦਿਨ 10 ਦਿਨ ਹੋਏ ਆ, ਤਾਂ ਉਹ ਤੁਸੀਂ ਜਿਹੜੀਆਂ ਖਾਦਾਂ ਜ਼ਰੂਰਤ ਅਨੁਸਾਰ ਪਾ ਸਕਦੇ। ਪੋਟਾਸ਼ ਆ ਜਿਹੜੀ ਤੁਸੀਂ ਖਾਦ, ਇਹ ਤੁਸੀਂ ਸਿੱਧਾ ਹਿਸਾਬ ਲਾ ਲਓ ਕਿ ਯੂਰੀਆ ਨਾਲੋਂ ਅੱਧੀ ਆਪਾਂ ਦੇਣੀ ਹੈਗੀ ਆ। ਜੇ ਆਪਾਂ 200 ਗ੍ਰਾਮ ਯੂਰੀਆ ਪ੍ਰਤੀ ਮਰਲਾ ਪਾ ਰਹੇ ਹਾਂ ਤਾਂ 80, 90 ਜਾਂ 100 ਗ੍ਰਾਮ ਤੱਕ ਜਿਹੜੀ ਪੋਟਾਸ਼ 60% ਵਾਲੀ ਉਹ ਤੁਸੀਂ ਖਾਦ ਆ ਪ੍ਰਤੀ ਏਕੜ ਦੇ ਹਿਸਾਬ ਨਾਲ ਪਨੀਰੀ ਨੂੰ ਦੇ ਸਕਦੇ। ਇਹਦੇ ਨਾਲ ਪਨੀਰੀ ਜਿਹੜੀ ਹੈਗੀ ਆ ਉਹ ਚੰਗੀ ਤਾਕਤਵਰ ਬਣੂਗੀ, ਸਟਰੈਸ ਨੂੰ ਸਹਿਣਯੋਗ ਬਣੂਗੀ ਅਤੇ ਬਹੁਤ ਵਧੀਆ ਜਿਹੜੀ ਹੈਗੀ ਆ ਆਪਾਂ ਨੂੰ ਵਾਧਾ ਦੇਖਣ ਨੂੰ ਮਿਲੂਗਾ ਜਦੋਂ ਆਪਾਂ ਪੁੱਟ ਕੇ ਖੇਤ ਦੇ ਵਿੱਚ ਲਾਵਾਂਗੇ। ਜ਼ਿੰਕ ਵੀ ਲਾਜ਼ਮੀ ਪਾਉਣੀ ਆ ਤਾਂ ਕਿ ਜਦੋਂ ਪੁੱਟ ਕੇ ਖੇਤ 'ਚ ਲਾਈਏ ਤਾਂ ਫਿਰ ਜਲਦੀ ਜਿਹੜੀ ਹੈਗੀ ਘਾਟ ਜ਼ਿੰਕ ਦੀ ਆਪਣੀ ਫਸਲ ਦੇ ਵਿੱਚ ਨਾ ਆਵੇ। ਫਿਰ ਇਸ ਤੋਂ ਇਲਾਵਾ ਜਿਹੜੀ ਹੈਗੀ ਹੈ ਨਦੀਨਾਂ ਵਾਸਤੇ ਜਿਵੇਂ ਆਪਾਂ ਬਿਜਾਈ ਤੋਂ, ਪਨੀਰੀ ਦੀ ਬਿਜਾਈ ਤੋਂ 3 ਦਿਨਾਂ ਤੱਕ ਆਪਾਂ 500 ml soft ਦਵਾਈ ਆ 37.5% EC, ਜਿਹਦੇ ਵਿੱਚ ਪਟੇਲਾ ਕਰੋਰ ਅਤੇ ਸੇਫਨਰ ਹੁੰਦੀ ਆ, ਉਹ ਆਪਾਂ 3 ਦਿਨਾਂ ਪਿੱਛੋਂ ਰੇਤਾ 'ਚ ਲਾ ਕੇ ਛਿੱਟਾ ਦੇਣਾ, ਜਾਂ ਫਿਰ ਜਿਹੜੀ ਹੈਗੀ 1200 ਮਿਲੀਲੀਟਰ ਬਿਊਟਾਕਲੋਰ ਆ, ਉਹ ਫਿਰ ਬਿਜਾਈ ਤੋਂ 7 ਦਿਨਾਂ ਤੱਕ ਆਪਾਂ ਰੇਤਾ 'ਚ ਮਿਲਾ ਕੇ ਜਿਹੜਾ ਛਿੱਟਾ ਦੇਣਾ। ਬਿਜਾਈ ਟਾਈਮ ਜਿਹੜੀ ਕੋਸ਼ਿਸ਼ ਕਰੋ ਕਿ ਆਪਾਂ ਨਾ ਪਾਈਏ ਜਿਹੜਾ ਨਦੀਨ ਨਾਸ਼ਕ ਆ। ਬਿਜਾਈ ਤੋਂ 3 ਦਿਨ ਬਾਅਦ ਆਪਾਂ ਸੋਫਟ ਦਵਾਈ ਪਾ ਸਕਦੇ ਅਤੇ 7 ਦਿਨਾਂ ਤੱਕ ਬਿਊਟਾਕਲੋਰ ਪਾ ਸਕਦੇ ਹਾਂ। ਫਿਰ ਜੇ ਨਦੀਨ ਜੇ ਬਚ ਜਾਂਦੇ ਫਿਰ ਵੀ ਤਾਂ 15-20 ਦਿਨ 'ਤੇ ਜਾ ਕੇ ਆਪਾਂ ਨੋਮਨੀ ਗੋਲਡ ਦੀ ਸਪਰੇਅ ਜਿਹੜੀ ਹੈਗੀ ਆ ਕਰ ਸਕਦੇ ਹਾਂ। ਅਤੇ ਜ਼ਰੂਰਤ ਅਨੁਸਾਰ ਜਿਹੜੀਆਂ ਜ਼ਿੰਕ ਅਤੇ ਲੋਹਾ ਤੱਤ, ਇਹਦੀਆਂ ਆਪਾਂ ਸਪਰੇਆਂ ਕਰਨੀਆਂ। ਸਪਰੇਆਂ ਬਾਰੇ ਮੈਂ ਵੱਖਰੀ ਜਾਣਕਾਰੀ ਜਿਹੜੀ ਵੱਖਰੀ ਵੀਡੀਓ ਰਾਹੀਂ ਸਾਂਝੀ ਕਰੂੰਗਾ। ਸੋ ਇਹ ਬੇਨਤੀਆਂ ਇੰਨੀਆਂ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ।